ਯੂਨਾਈਟਿਡ ਸਟੇਟਸ ਸਰਦਰਨ ਕੈਰੀਬੀਅਨ ਵਿੱਚ ਵਾਰ ਲਈ ਐਕਟਿਵਲੀ ਤਿਆਰੀ ਕਿਉਂ ਕਰ ਰਿਹਾ? ਇਹ ਸਮਝਣ ਲਈ ਸਾਨੂੰ ਕੋਲਡ ਵਾਰ ਦੇ ਉਹ ਇਨਫਰਾਸਟ੍ਰਕਚਰ ਵੱਲ ਫੋਕਸ ਕਰਨਾ ਪਊ ਜੋ ਕਈ ਸਾਲਾਂ ਤੱਕ ਬੰਦ ਪਿਆ ਸੀ। ਪੋਰਟਰੀਕੋ ਵਿੱਚ ਰੋਜ਼ਵੈਲਟ ਰੋਡ ਤੇ ਨੇਵਲ ਸਟੇਸ਼ਨ ਵਿੱਚ ਜੋ ਹੋ ਰਿਹਾ, ਉਹ ਇਨਵੇਜਨ ਲਈ ਇੱਕ ਬਹੁਤ ਇੰਪੋਰਟੈਂਟ ਰੀਜ਼ਨ ਹੈ। ਇੱਕ ਟਾਈਮ ਤੇ ਇਹ ਦੁਨੀਆ ਦਾ ਸਭ ਤੋਂ ਵੱਡਾ ਯੂਐਸ ਨੇਵਲ ਬੇਸ ਸੀ। 2004 ਵਿੱਚ ਇਹ ਬੰਦ ਕਰ ਦਿੱਤਾ ਗਿਆ ਸੀ, ਪਰ ਰਿਪੋਰਟਸ ਕਹਿੰਦੀਆਂ ਨੇ ਕਿ ਇਹ ਤੇਜ਼ੀ ਨਾਲ ਦੁਬਾਰਾ ਆਪਰੇਸ਼ਨਲ ਬਣਾਇਆ ਜਾ ਰਿਹਾ। US military ਇਹ ਸਿਵਲੀਅਨ ਜ਼ੋਨ ਨੂੰ ਦੁਬਾਰਾ ਇੱਕ ਫਾਰਵਰਡ ਆਪਰੇਟਿੰਗ ਬੇਸ ਵਿੱਚ ਬਦਲ ਰਹੀ ਹੈ। ਫਿਰ ਇਹ ਸਾਰੀ ਇਨਵੇਜਨ 'ਚ ਯੂਐਸ ਵਰਜਿਨ ਆਈਲੈਂਡਸ ਵਿੱਚ ਹੈਨਰੀ ਈ ਰੋਲਸਨ ਏਅਰਪੋਰਟ ਦਾ ਕੀ ਰੋਲ ਹੈ? ਇਹ ਹੁਣ ਸਿਰਫ ਟੂਰਿਸਟ ਲਈ ਨਹੀਂ ਰਿਹਾ, ਇਹਨੂੰ ਮਿਲਟਰੀ ਲੌਜਿਸਟਿਕਸ ਹੱਬ ਵਿੱਚ ਬਦਲਿਆ ਜਾ ਰਿਹਾ ਤਾਂ ਜੋ ਹੈਵੀ ਮਿਲਟਰੀ ਟਰਾਂਸਪੋਰਟ ਨੂੰ ਸਪੋਰਟ ਮਿਲ ਸਕੇ। ਪਰ ਇਹ ਸਭ ਕੁਝ ਯੂਐਸ ਹੁਣ ਹੀ ਕਿਉਂ ਕਰ ਰਿਹਾ? ਇਹਦੇ ਦੋ ਇੰਪੋਰਟੈਂਟ ਕਾਰਨ ਨੇ, ਰਸ਼ੀਆ ਤੇ ਚਾਈਨਾ। ਇੰਟੈਲੀਜੈਂਸ ਇਹ ਸੁਜੈਸਟ ਕਰਦੀ ਹੈ ਕਿ ਮਾਸਕੋ ਤੇ ਬੀਜਿੰਗ ਸਿਰਫ VENEZUELA ਵਿਜ਼ਿਟ ਹੀ ਨਹੀਂ ਕਰ ਰਹੇ, ਬਲਕਿ ਉੱਥੇ ਪਰਮਾਨੈਂਟ ਮਿਲਟਰੀ ਬੇਸਿਸ ਸੈੱਟ ਕਰਨ ਦੀ ਕੋਸ਼ਿਸ਼ ਵਿੱਚ ਨੇ। ਯੂਐਸ ਇਹਨੂੰ ਇੱਕ ਥ੍ਰੈਟ ਸਮਝਦਾ ਹੈ। ਮੋਨਰੋ ਡਾਕਟਰਾਈਨ ਦੀ ਵਾਇਲੇਸ਼ਨ ਹੈ ਜਿਹਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਮੋਨਰੋ ਡਾਕਟਰਾਈਨ ਦਾ ਮਤਲਬ ਸੀ ਕਿ ਅਮਰੀਕਾ ਨੇ ਅਨਾਉਂਸ ਕੀਤਾ ਸੀ ਕਿ ਯੂਰਪ ਦੀ ਕੋਈ ਵੀ ਕੰਟਰੀ ਅਮਰੀਕਾ 'ਚ ਐਂਟਰ ਨਹੀਂ ਹੋਊਗੀ। ਜੇ ਕਿਸੇ ਨੇ ਕੋਸ਼ਿਸ਼ ਤੱਕ ਕੀਤੀ ਤਾਂ ਅਮਰੀਕਾ ਉਹਨੂੰ ਆਪਣੇ ਡਿਫੈਂਸ ਐਂਡ ਸਿਕਿਉਰਿਟੀ ਲਈ ਥ੍ਰੈਟ ਸਮਝੂਗਾ। ਕੀ ਇਹ ਸਾਰੀ ਲੜਾਈ ਐਂਡ ਇਨਵੇਜਨ ਆਇਲ ਕਰਕੇ ਹੈ? ਬਿਲਕੁਲ। ਇਹ ਸਾਰੇ ਵਾਰ ਦੇ ਸ਼ੁਰੂ ਹੋਣ ਤੋਂ ਪਹਿਲਾਂ ਦੇ ਸਾਈਨਸ ਨੇ। ਯੂਐਸ ਕੋਸਟ ਗਾਰਡਸ ਦੇ ਹੈਲੀਕਾਪਟਰ ਵੈਨੇਜ਼ੁਏਲਨ ਵਾਟਰਸ ਤੋਂ ਨਿਕਲ ਰਹੇ ਆਇਲ ਟੈਂਕਰਸ ਨੂੰ ਇੰਟਰਸੈਪਟ ਤੇ ਸੀਜ਼ ਕਰ ਰਹੇ ਨੇ। ਅਸਲੀ ਫਾਇਰਿੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ VENEZUELA ਦੀ ਕੈਸ਼ ਫਲੋ ਨੂੰ ਚੋਕ ਕੀਤਾ ਜਾ ਰਿਹਾ ਹੈ। ਜੇ ਅਟੈਕ ਹੁੰਦਾ ਹੈ, ਯੂਐਸ ਨੇਵੀ ਨੇ ਇੱਕ ਖਾਸ ਕਿਲ ਚੇਨ ਤਿਆਰ ਕੀਤੀ ਹੈ ਕਿ ਪੋਰਟਰੀਕੋ ਦੇ ਕੋਲ ਕਿਹੜੇ ਸ਼ਿਪ ਪਹਿਲਾਂ ਹੀ ਪੋਜੀਸ਼ਨ ਵਿੱਚ ਹੋਣਗੇ। ਯੂਐਸ ਦੇ ਵਾਰਸ਼ਿਪ ਯੂਐਸਐਸ ਜੇਸਨ ਡਨਹੈਮ, ਜੋ ਅਰਲਾਈ ਬਰਕ ਕਲਾਸ ਡਿਸਟਰੋਇਰ ਹੈ, ਯੂਜ਼ ਕੀਤਾ ਜਾ ਰਿਹਾ ਹੈ। ਇਹ ਸਿਰਫ ਗਾਈਡਡ ਮਿਸਾਈਲ ਡਿਸਟਰੋਇਰ ਨਹੀਂ, ਬਲਕਿ ਇੱਕ ਪਾਵਰਫੁਲ ਇਲੈਕਟ੍ਰੋਨਿਕ ਵਾਰਫੇਅਰ ਮਸ਼ੀਨ ਵੀ ਹੈ। ਜੇਸਨ ਡਨਹੈਮ ਦਾ ਕੰਮ ਹੈ ਵੈਨੇਜ਼ੁਏਲਨ ਕਮਿਊਨੀਕੇਸ਼ਨ ਜਾਮ ਕਰਨਾ ਤੇ ਕੋਸਟਲ ਰਡਾਰਸ ਨੂੰ ਬਲਾਈਂਡ ਕਰਨਾ। ਇਹ ਪਹਿਲੀ ਲਾਈਨ ਆਫ ਅਟੈਕ ਨੇ ਜੋ ਦੁਸ਼ਮਣ ਨੂੰ ਕਨਫਿਊਜ਼ ਕਰਦੇ ਨੇ। ਫਿਰ ਯੂਐਸ ਸਟਾਕਡੇਲ, ਇੱਕ ਹੋਰ ਵਾਰਸ਼ਿਪ ਵੀ ਆਲਰੇਡੀ ਕਿਉਂ ਸਟੇਸ਼ਨ ਕੀਤਾ ਹੈ? ਸਟਾਕਡੇਲ ਇੱਕ ਸ਼ੀਲਡ ਹੈ, ਐਡਵਾਂਸਡ ਐਗਿਸ ਮਿਸਾਈਲ ਡਿਫੈਂਸ ਸਿਸਟਮ ਨਾਲ ਇਕਵਿਪਡ। ਇਹਦਾ ਕੰਮ ਹੈ VENEZUELA ਵੱਲੋਂ ਆਉਂਦੇ ਸਾਰੇ ਐਂਟੀ ਸ਼ਿਪ ਮਿਸਾਈਲਸ ਨੂੰ ਸ਼ੂਟ ਡਾਊਨ ਕਰਨਾ। ਪਰ ਅਸੀਂ ਕਿਵੇਂ ਜਾਣਦੇ ਹਾਂ ਕਿ ਇਹ ਯੂਐਸ ਦਾ ਇਨਵੇਜਨ ਹੈ, ਸਿਰਫ ਬਲੌਕੇਡ ਨਹੀਂ? ਕਿਉਂਕਿ ਯੂਐਸ ਦੀ ਗ੍ਰੇਟ ਵਾਰਸ਼ਿਪ ਯੂਐਸਐਸ ਈਵੋ ਜੀਮਾ ਪ੍ਰੈਜ਼ੈਂਟ ਹੈ। ਇਹ ਇੱਕ ਮੈਸਿਵ ਅਸੌਲਟ ਸ਼ਿਪ ਹੈ। ਯੂਐਸ ਇਹ ਸ਼ਿਪ ਸਿਰਫ ਉਦੋਂ ਹੀ ਲੈ ਕੇ ਆਂਦਾ ਜਦੋਂ ਕਿਸੇ ਕੰਟਰੀ ਤੇ ਆਰਮੀ ਉਤਾਰਨ ਦਾ ਪਲਾਨ ਹੋਵੇ। ਇਹ ਹੋਸਟਾਈਲ ਬੀਚ ਤੇ ਮੈਰੀਨਸ ਦੀ ਆਰਮੀ ਲਾਂਚ ਕਰਨ ਲਈ ਡਿਜ਼ਾਈਨ ਕੀਤੀ ਗਈ ਹੈ। ਪਰ ਯੂਐਸ ਸਿਰਫ ਨਾਰਥ ਤੋਂ ਹੀ ਅਟੈਕ ਨਹੀਂ ਕਰ ਰਿਹਾ, ਉਹ ਤ੍ਰਿਨੀਦਾਦ ਐਂਡ ਟੋਬਾਗੋ ਨੂੰ ਯੂਜ਼ ਕਰਕੇ ਬੈਕਡੋਰ ਵੀ ਬੰਦ ਕਰ ਰਿਹਾ। ਯੂਐਸ ਨੇਵੀ ਇਹਨਾਂ ਵਾਟਰਸ ਨੂੰ ਗਲਫ ਆਫ ਪਾਰੀਆ ਨੂੰ ਬਲੌਕੇਡ ਕਰਨ ਲਈ ਯੂਜ਼ ਕਰ ਰਹੀ ਹੈ। ਇੱਕ ਹੋਰ ਵਾਰਸ਼ਿਪ ਯੂਐਸਐਸ ਗ੍ਰੇਵਲੀ ਇੱਕ ਹੰਟਰ ਦੀ ਤਰ੍ਹਾਂ ਕੰਮ ਕਰ ਰਿਹਾ ਹੈ। ਇਹ ਇਨਸ਼ੋਰ ਕਰਦਾ ਕਿ ਕੋਈ ਵੀ ਵੈਨੇਜ਼ੁਏਲਨ ਸਬਮਰੀਨ ਜਾਂ ਫਾਸਟ ਬੋਟ ਐਟਲਾਂਟਿਕ ਵਿੱਚ ਐਸਕੇਪ ਨਾ ਕਰ ਸਕੇ। ਤੇ ਯੂਐਸ ਲੇਕ ਐਰੀ ਕੀ ਕਰ ਰਿਹਾ? ਇਹ ਕਲਾਸ ਕਰੂਜ਼ਰ ਪੂਰੇ ਆਪਰੇਸ਼ਨ ਦਾ ਬੌਸ ਹੈ। ਇਹ as a air defence commander ਕੰਮ ਕਰਦਾ ਹੈ ਤੇ ਹਰ ਸ਼ਿਪ ਤੇ ਪਲੇਨ ਦੀ ਮੂਵਮੈਂਟ ਆਪਣੇ ਹਾਈ ਟੈਕ ਕਮਾਂਡ ਸੈਂਟਰ ਤੋਂ ਕੋਆਰਡੀਨੇਟ ਕਰਦਾ।
ਪਰ ਸ਼ਿਪਸ ਸਲੋ ਹੁੰਦੇ ਨੇ, ਤਾਂ ਯੂਐਸ ਪਹਿਲਾ ਸਟ੍ਰਾਈਕ ਕਿਵੇਂ ਕਰੂਗਾ? ਇੱਥੇ ਯੂਐਸ ਏਅਰ ਸਪੋਰਟ ਦੀ ਹੈਲਪ ਲੈ ਰਹੀ ਹੈ। ਯੂਐਸ ਦੇ B-52 ਬੌਂਬਰਸ ਜੈਟ ਕੈਰੇਬੀਅਨ ਵਿੱਚ ਬਿਨਾਂ ਲੈਂਡ ਕੀਤੇ VENEZUELA ਨੂੰ ਸਭ ਤੋਂ ਵੱਡਾ ਡੈਮੇਜ ਕਰਨਗੇ। ਇਹ ਸਿੱਧਾ ਕੰਟੀਨੈਂਟਲ ਯੂਨਾਈਟਿਡ ਸਟੇਟਸ ਤੋਂ ਉੜ ਕੇ ਕਰੂਜ਼ ਮਿਸਾਈਲਸ ਦਾ ਹੈਵੀ ਪੇਲੋਡ ਡ੍ਰੌਪ ਕਰਨਗੇ ਤੇ ਬਿਨਾਂ ਲੈਂਡ ਕੀਤੇ ਵਾਪਸ ਮੁੜ ਜਾਣਗੇ। ਇੱਕ ਹੋਰ ਜੈਟ B-1 lance, ਉਹਦਾ ਕੀ ਰੋਲ ਹੈ? ਇਹ ਸੁਪਰਸੋਨਿਕ ਬੌਂਬਰਸ ਫਾਸਟ ਅਟੈਕ ਲਈ ਯੂਜ਼ ਹੋਣਗੇ। ਇਹ ਲੋ ਐਲਟੀਟਿਊਡ ਤੇ ਹਾਈ ਸਪੀਡ ਨਾਲ ਹਾਰਡਨਡ ਟਾਰਗੇਟਸ ਨੂੰ ਡਿਸਟਰੋਏ ਕਰ ਸਕਦੇ ਨੇ ਐਂਡ ਦੁਸ਼ਮਣ ਨੂੰ ਪਤਾ ਵੀ ਨਹੀਂ ਲੱਗਦਾ। ਇਹ ਸਾਰੇ ਪਲਾਨ 'ਚ ਜ਼ਿਆਦਾਤਰ ਏਅਰ ਫੋਰਸ ਕਿੱਥੋਂ ਉਡੂਗੀ? ਇਸ ਲਈ ਰੋਜ਼ਵੈਲਟ ਰੋਡਸ, ਸੀਬਾ, ਪੋਰਟਰੀਕੋ ਬਹੁਤ ਕ੍ਰਿਟੀਕਲ ਹੈ। ਇਹ ਟੈਕਟੀਕਲ ਏਅਰਕ੍ਰਾਫਟਸ ਨੂੰ ਟਾਰਗੇਟ ਤੋਂ ਸਿਰਫ ਮਿੰਟਸ ਦੂਰ ਰੱਖਦੇ ਨੇ। ਜੈਟ MQ-9 ਰੀਪਰਸ ਘੰਟਿਆਂ ਤੱਕ VENEZUELA ਦੇ ਉੱਪਰ ਹੋਵਰ ਕਰਨਗੇ, ਮੋਬਾਈਲ ਮਿਸਾਈਲ ਲਾਂਚਰਸ ਨੂੰ ਟਰੈਕ ਕਰਨਗੇ ਤੇ ਜਿਵੇਂ ਹੀ ਉਹ ਮੂਵ ਕਰਦੇ ਨੇ, ਹੈਲਫਾਇਰ ਮਿਸਾਈਲਸ ਨਾਲ ਡਿਸਟਰੋਏ ਕਰ ਦੇਣਗੇ। ਯੂਐਸ ਦੇ F-35S jets ਡੋਰ ਕਿਕਰਸ ਹੋਣਗੇ। ਉਹ ਵੈਨੇਜ਼ੁਏਲਨ ਏਅਰ ਸਪੇਸ ਦੇ ਵਿੱਚ ਬਿਨਾਂ ਡਿਟੈਕਟ ਹੋਏ ਐਂਟਰ ਕਰ ਸਕਦੇ ਨੇ ਐਂਡ ਉਹਨਾਂ ਦੇ S-300 air defence batteries ਨੂੰ ਡਿਸਟਰੋਏ ਕਰਨਗੇ, ਤਾਂ ਜੋ ਹੋਰ ਪਲੇਨ ਸੇਫਲੀ ਫਲਾਈ ਕਰ ਸਕਣ। ਪਰ ਇਹ ਸਾਰੀ ਫਾਇਰ ਪਾਵਰ ਲਈ ਫਿਊਲ ਚਾਹੀਦਾ ਹੈ। ਇਸ ਲਈ KC-130 ਟੈਂਕਰਸ ਕੰਬੈਟ ਜ਼ੋਨ ਤੇ ਕੋਲ ਔਰਬਿਟ ਕਰਨਗੇ, ਤਾਂ ਜੋ F-35S ਤੇ ਹੋਰ ਜੈਟਸ ਘੰਟਿਆਂ ਤੱਕ ਫਲਾਈਟ ਵਿੱਚ ਰਹਿ ਸਕਣ ਬਿਨਾਂ ਬੇਸ ਵਾਪਸ ਆਏ। ਐਂਡ ਫਾਈਨਲੀ C-17 ਕਾਰਗੋਜ਼ ਲੌਜਿਸਟਿਕਸ ਨੂੰ ਟਰਾਂਸਪੋਰਟ ਕਰਨਗੇ। ਸਪਲਾਈਜ਼ ਦੇ ਬਿਨਾਂ ਕੋਈ ਵੀ ਵਾਰ ਨਹੀਂ ਲੜੀ ਜਾ ਸਕਦੀ। C-17s ਲਗਾਤਾਰ ਰੋਜ਼ਵੈਲਟ ਰੋਡਸ ਤੇ ਹੈਨਰੀ ਈ ਰੋਲਸਨ ਏਅਰਪੋਰਟ ਵਿੱਚ ਉੜ ਕੇ ਟੈਂਕਸ, ਐਮੋ ਤੇ ਟਰੂਪਸ ਲੈ ਕੇ ਆਣਗੇ, ਜੋ ਅਟੈਕ ਨੂੰ ਸਸਟੇਨ ਕਰਨ ਲਈ ਚਾਹੀਦੇ ਨੇ। ਬਟ ਹੁਣ ਮੇਨ ਚੀਜ਼ ਆਉਂਦੀ ਹੈ, ਯੂਐਸ ਨੇਵੀ ਦੇ ਡਿਸਟਰੋਇਰਸ ਤੇ ਸਟ੍ਰਾਈਕ ਗਰੁੱਪਸ ਵੈਨੇਜ਼ੁਏਲਨ ਮਿਲਟਰੀ ਤੇ ਕਾਰਟਲਸ ਦਾ ਕਿਵੇਂ ਸਾਹਮਣਾ ਕਰਨਗੇ? ਯੂਐਸ ਨੇ ਡਿਫਰੈਂਟ ਸਿਨੈਰੀਓਜ਼ ਲਈ ਡਿਫਰੈਂਟ ਸਟ੍ਰੈਟੇਜੀਜ਼ ਪਲਾਨ ਕੀਤੀਆਂ ਨੇ। ਯੂਐਸ ਨੇਵੀ ਦੇ ਡਿਸਟਰੋਇਰਸ, ਸਬਮਰੀਨਸ, ਐਂਫੀਬੀਅਸ ਸ਼ਿਪਸ, ਮੈਰੀਨਸ ਤੇ P-8 aircraft VENEZUELA ਦੇ ਕੋਲ ਪੋਜੀਸ਼ਨ ਨੇ ਇੱਕ ਮਲਟੀ ਲੇਅਰ ਸਟ੍ਰੈਟਜੀ ਨਾਲ, ਜੋ ਵੈਨੇਜ਼ੁਏਲਨ ਮਿਲਟਰੀ ਤੇ ਪਾਵਰਫੁਲ ਡਰੱਗ ਕਾਰਟਲਸ ਦੋਨਾਂ ਨੂੰ ਕਨਫਰੰਟ ਕਰਨ ਲਈ ਡਿਜ਼ਾਈਨ ਕੀਤੀ ਗਈ ਹੈ। ਡਿਸਟਰੋਇਰਸ ਐਡਵਾਂਸਡ ਏਅਰ, ਸੀ ਤੇ ਮਿਸਾਈਲ ਡਿਫੈਂਸ ਪ੍ਰੋਵਾਈਡ ਕਰਦੇ ਨੇ। ਨਾਲ ਹੀ ਡੀਪ VENEZUELA ਵਿੱਚ ਗਵਰਨਮੈਂਟ ਤੇ ਮਿਲਟਰੀ ਟਾਰਗੇਟਸ ਤੇ ਕਰੂਜ਼ ਮਿਸਾਈਲ ਸਟ੍ਰਾਈਕ ਲਾਂਚ ਕਰਨ ਦੀ ਕੈਪੇਬਿਲਿਟੀ ਰੱਖਦੇ ਨੇ। ਮਿਸਾਈਲ ਡਿਫੈਂਸ ਪੋਸਚਰ ਨਾਲ ਇਹ ਸ਼ਿਪਸ ਹੋਸਟਾਈਲ ਏਅਰ ਜਾਂ ਮਿਸਾਈਲ ਟਾਰਗੇਟਸ ਨੂੰ ਇੰਟਰਸੈਪਟ ਕਰਨ ਲਈ ਰੈਡੀ ਨੇ। ਐਂਟੀ ਸਬਮਰੀਨ ਵਾਰਫੇਅਰ ਐਸੈਟਸ ਨਾਲ ਇਹ ਅੰਡਰਵਾਟਰ ਥ੍ਰੈਟਸ ਤੋਂ ਵੀ ਟਾਸਕ ਗਰੁੱਪ ਨੂੰ ਸਿਕਿਉਰ ਕਰਦੇ ਨੇ। ਸਰਫੇਸ ਕੰਬੈਟਸ ਵਿੱਚ ਇਹ ਮਿਲਟਰੀ ਬੋਟਸ ਜਾਂ ਵੈਨੇਜ਼ੁਏਲਨ ਨੇਵਲ ਵੈਸਲਸ ਨੂੰ ਰੋਕਦੇ ਨੇ, ਜੋ ਬਲੌਕੇਡਸ ਜਾਂ ਐਂਬੀਗੁਅਸ ਆਪਰੇਸ਼ਨਸ ਡਿਸਰਪਟ ਕਰਨ ਦੀ ਕੋਸ਼ਿਸ਼ ਕਰਦੇ ਨੇ। ਇੱਕ ਡਿਸਟਰੋਇਰ ਲਗਭਗ 90 ਮਿਸਾਈਲ ਕੈਰੀ ਕਰਦਾ ਹੈ। ਨਾਲ ਇੱਕ ਸੀ ਹੌਕ ਹੈਲੀਕਾਪਟਰ ਵੀ ਹੁੰਦਾ ਹੈ, ਜੋ ਸੋਨਰ ਤੇ ਟੋਰਪੀਡੋਜ਼ ਨਾਲ ਇਕਵਿਪਡ ਹੁੰਦੇ ਆ। ਇਹ ਵਾਰਸ਼ਿਪਸ ਡਿਸਟਰਕਸ਼ਨ ਤੇ ਡਿਫੈਂਸ ਲਈ ਬਣੇ ਆ, ਪਰ ਇਨਵੇਜਨ ਲਈ ਕਾਫੀ ਨਹੀਂ। ਤਾਂ ਸਮੁੰਦਰ ਤੋਂ ਲੈਂਡ ਇਨਵੇਜਨ ਕਿਵੇਂ ਹੁੰਦਾ ਹੈ? ਜਵਾਬ ਹੈ ਐਂਬੀਗੁਅਸ ਅਸੌਲਟ ਸ਼ਿਪਸ। ਇਹ ਸਪੈਸ਼ਲਾਈਜ਼ਡ ਵਾਰਸ਼ਿਪਸ ਨੇ ਜੋ ਹੋਸਟਾਈਲ ਐਨਵਾਇਰਮੈਂਟ ਵਿੱਚ ਗਰਾਊਂਡ ਫੋਰਸਸ ਡਿਪਲੋਏ ਤੇ ਸਪੋਰਟ ਕਰਦੇ ਨੇ। ਇਹ ਛੋਟੇ ਏਅਰਕ੍ਰਾਫਟਸ ਕੈਰੀਅਰਸ ਵਰਗੇ ਲੱਗਦੇ ਨੇ, ਪਰ ਹੈਲੀਕਾਪਟਰਸ, VTOL ਏਅਰਕ੍ਰਾਫਟਸ ਜਿਵੇਂ MV-22 ਓਸਪਰੇ ਤੇ F-35B lightning ਤੇ ਐਂਬੀਗੁਅਸ ਲੈਂਡਿੰਗ ਕਰਾਫਟਸ ਲਈ ਬਣੇ ਹੁੰਦੇ ਨੇ। ਇਹ ਸ਼ਿਪਸ ਹਜ਼ਾਰਾਂ ਮੈਰੀਨਸ ਲੈ ਕੇ ਚੱਲਦੇ ਨੇ, ਜੋ ਕੁਇਕ ਰੇਡਸ ਤੇ ਲਾਰਜ ਸਕੇਲ ਐਂਬੀਗੁਅਸ ਅਸੌਲਟਸ ਲਈ ਟ੍ਰੇਨ ਹੁੰਦੇ ਨੇ। ਇਹ army local airports, communication hubs ਤੇ ਹੋਰ ਕ੍ਰਿਟੀਕਲ ਪੁਆਇੰਟ ਸੀਜ਼ ਕਰ ਸਕਦੇ ਨੇ।
ਹੁਣ ਨਿਊਕਲੀਅਰ ਪਾਵਰਡ ਅਟੈਕ ਸਬਮਰੀਨ ਦੀ ਐਂਟਰੀ ਹੁੰਦੀ ਹੈ। ਇਹ VENEZUELA ਦੇ ਵਾਟਰ ਸਪੇਸ 'ਚ ਚੁੱਪਚਾਪ ਆਪਰੇਟ ਕਰਦੀ ਹੈ। ਉਹ ਕਮਿਊਨੀਕੇਸ਼ਨ ਇੰਟਰਸੈਪਟ ਕਰਕੇ ਤੇ ਨੇਵਲ ਐਕਟੀਵਿਟੀ ਮੋਨੀਟਰ ਕਰਕੇ ਇੰਟੈਲੀਜੈਂਸ ਕਲੈਕਟ ਕਰਦੀ ਹੈ। ਇਹ surprise long range missile strikes ਵੀ ਕਰ ਸਕਦੀ ਹੈ, ਜੋ ਕਮਾਂਡ ਤੇ ਕੰਟਰੋਲ ਸਿਸਟਮ ਨੂੰ ਡਿਸਰਪਟ, ਏਅਰ ਡਿਫੈਂਸਿਸ ਜੈਮ ਜਾਂ ਮਿਲਟਰੀ ਫੈਸਿਲਿਟੀਜ਼ ਡਿਸਟਰੋਏ ਕਰ ਦੇਣ। ਇਹਦੀ ਪ੍ਰੈਜ਼ੈਂਸ ਰਸ਼ੀਆ ਜਾਂ ਈਰਾਨ ਵਰਗੇ ਕੰਟਰੀਜ਼ ਨੂੰ ਵੀ ਡਿਸਟਰੋਏ ਕਰ ਸਕਦੀ ਹੈ, ਜੋ ਮਦੂਰੋ ਰਜਾਈਮ ਨੂੰ ਸਪੋਰਟ ਕਰਨ ਦੀ ਕੋਸ਼ਿਸ਼ ਕਰ ਸਕਦੇ ਨੇ। ਪਰ VENEZUELA ਯੂਐਸ ਦੇ ਸੀ ਕੰਟਰੋਲ ਦਾ ਮੁਕਾਬਲਾ ਕਿਵੇਂ ਕਰੂਗਾ? ਵੈਨੇਜ਼ੁਏਲਨ ਮਿਲਟਰੀ ਤੇ ਕਾਰਟਲਸ ਕਨਵੈਨਸ਼ਨਲ ਤੇ ਅਸਿਮੈਟ੍ਰਿਕ ਟੈਕਟਿਕਸ ਦਾ ਮਿਕਸ ਯੂਜ਼ ਕਰਨਗੇ। ਭਾਵੇਂ VENEZUELA ਦੀ ਮਿਲਟਰੀ ਛੋਟੀ ਤੇ ਟੈਕਨੋਲੋਜੀਕਲੀ ਘੱਟ ਐਡਵਾਂਸਡ ਹੈ, ਪਰ ਲੋਕਲ ਜੀਓਗ੍ਰਾਫੀ ਦੀ knowledge, layered air force sites ਤੇ 4.5 ਮਿਲੀਅਨ ਤੋਂ ਵੱਡੀ ਮਿਲਟਰੀ ਮੋਬਿਲਾਈਜੇਸ਼ਨ ਇਹ ਅਸੌਲਟ ਨੂੰ ਰੋਕਣ ਲਈ ਯੂਜ਼ ਕੀਤੀ ਜਾ ਸਕਦੀ ਹੈ। ਜਿਹੜੀਆਂ ਕੋਸਟਲ ਪੈਟਰੋਲਸ ਨੇ, ਉਹ ਯੂਐਸ ਦੇ ਮਿਸਾਈਲ ਸਿਸਟਮ, ਏਅਰਕ੍ਰਾਫਟਸ ਤੇ ਸ਼ਿਪਸ ਨੂੰ ਥ੍ਰੈਟਨ ਕਰਦੇ ਨੇ। ਇੱਥੋਂ ਦੇ ਕਾਰਟਲਸ ਦੀ ਲੋਕਲ ਸੜਕਾਂ ਦੀ ਅੰਡਰਸਟੈਂਡਿੰਗ, ਫਾਸਟ ਬੋਟਸ ਤੇ ਸਮਗਲਿੰਗ ਨੈਟਵਰਕਸ ਨਾਲ ਯੂਐਸ ਦੇ ਵਾਟਰ ਅਟੈਕ ਨੂੰ ਮੁਸ਼ਕਿਲ ਬਣਾ ਦਿੰਦੀ ਹੈ। ਇਹ ਸਿਵਲੀਅਨ ਟ੍ਰੈਫਿਕ ਵਿੱਚ ਬਲੈਂਡ ਹੋ ਜਾਂਦੇ ਨੇ ਤੇ ਜੰਗਲ ਟੈਰੇਨ ਕਵਰ ਕਰਨ ਲਈ ਯੂਜ਼ ਕਰਦੇ ਨੇ। ਜੇ ਕੋਈ ਵੀ ਕਨਫਲਿਕਟ ਜਾਂ ਅਟੈਕ ਹੁੰਦਾ ਹੈ, VENEZUELA ਦੇ ਕਾਰਟਲ ਤੇ ਮਿਲਟਰੀ ਯੂਐਸ ਦੇ ਇਨਫਰਾਸਟ੍ਰਕਚਰ ਨੂੰ ਕਮਜ਼ੋਰ ਜ਼ਰੂਰ ਕਰੂਗਾ। VENEZUELA ਹਾਈਬ੍ਰਿਡ ਡਿਫੈਂਸ ਯੂਜ਼ ਕਰੂਗਾ, ਕਨਵੈਨਸ਼ਨਲ ਮਿਲਟਰੀ ਰੈਜ਼ਿਸਟੈਂਸ ਤੇ networks and cartel tactics. US government technological power ਨਾਲ ਪ੍ਰੈਸ਼ਰ ਪਾਉਂਦਾ ਹੈ, ਜਦਕਿ VENEZUELA ਨੰਬਰਸ, ਟੈਰੇਨ ਨੌਲੇਜ ਤੇ ਅਸਿਮੈਟ੍ਰਿਕ ਟੈਕਟਿਕਸ ਨਾਲ ਆਪਣੀ ਕਮਜ਼ੋਰੀ ਨੂੰ ਬੈਲੈਂਸ ਕਰਨ ਦੀ ਕੋਸ਼ਿਸ਼ ਕਰਦਾ ਹੈ। ਐਂਡ ਲਾਸਟ ਵਿੱਚ ਰਸ਼ੀਆ ਦੀ ਐਂਟਰੀ ਹੁੰਦੀ ਹੈ। ਰਸ਼ੀਆ VENEZUELA ਨੂੰ ਲੌਂਗ ਰੇਂਜ ਡਰੋਨਸ ਜਿਵੇਂ ਸ਼ਾਹਿਦ ਤੇ ਜੇਰੇਨ ਸਪਲਾਈ ਕਰ ਸਕਦਾ ਹੈ। ਇਹ ਡਰੋਨਸ ਯੂਐਸ ਐਸੈਟਸ ਤੇ ਪ੍ਰੀਸੀਜ਼ਨ ਅਟੈਕ ਲਈ ਯੂਜ਼ ਹੋ ਸਕਦੇ ਨੇ, ਜਿਹਦੇ ਵਿੱਚ ਯੂਐਸ ਏਅਰਫੀਲਡਸ, ਕਮਾਂਡ ਸੈਂਟਰਸ ਤੇ ਲੌਜਿਸਟਿਕਸ ਹਬਸ ਨੇ। ਇਹ ਯੂਐਸ ਪ੍ਰੈਸ਼ਰ ਨੂੰ ਕਾਊਂਟਰ ਕਰਨ ਲਈ ਅਸਿਮੈਟ੍ਰਿਕ ਸਟ੍ਰੈਟਜੀ ਦਾ ਹਿੱਸਾ ਹੋਊਗਾ। China as a hidden partner we participate ਕਰ ਸਕਦਾ ਹੈ, ਜੋ ਯੂਐਸ ਲਈ ਇੱਕ ਬਹੁਤ ਵੱਡਾ ਥ੍ਰੈਟ ਬਣ ਸਕਦਾ ਹੈ। ਜੇ ਤੁਹਾਨੂੰ ਵੀਡੀਓ ਪਸੰਦ ਆਈ, please like this video and subscribe this channel for more interesting videos. Thanks for watching.